ਕਿੰਨਾ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਤੇ ਬਥੇਰਾ ਕੋਈ ਨਾ ਉੱਪਰ ਟੀਨਾਂ ਤੋਂ ਚੋਣ ਦੇ ਵੇ, ਫਟੀਆਂ ਟੀਨਾਂ ਅੰਦਰੋਂ।
ਅੱਛਾ, ਕਿੰਨੇ ਦਿਨ ਤੱਕ ਪਾਣੀ ਰਿਹਾ ਇਧਰ?
ਤਿੰਨ ਚਾਰ ਦਿਨ ਤੇ ਰਿਹਾ ਲਗਾਤਾਰ।
ਤਿੰਨ ਚਾਰ ਦਿਨ ਤੱਕ।
ਹਾਂਜੀ।
ਅੱਛਾ, ਇਹ ਤੁਹਾਡਾ ਬਾਰਡਰ ਦਾ ਪਿੰਡ ਹੈ ਨਾ?
ਇੱਧਰ ਹਾਂਜੀ।
ਅੱਛਾ, ਤੇ ਇਸ ਤੋਂ ਅੱਗੇ ਕੀ ਹੈ?
ਇਹਦੇ ਅੱਗੇ ਬਥੇਰਾ ਕੁਛ ਹੋਇਆ।
ਨਹੀਂ, ਇਹਦੇ ਅੱਗੇ ਪਾਕਿਸਤਾਨ ਹੈ। ਕੀ ਹੈ?
ਹਾਂਜੀ, ਪਾਕਿਸਤਾਨ।
ਪਾਕਿਸਤਾਨ ਹੈ, ਠੀਕ ਹੈ। ਮਤਲਬ ਤੁਹਾਡਾ ਪਿੰਡ ਕਿਹੜਾ ਹੈ, ਦੱਸੋ?
ਇਹ ਕਾਂਸ਼ੀ ਵਾਲਾ।
ਕਾਸ਼ੀ ਬਰਮਾ, ਠੀਕ ਹੈ, ਠੀਕ ਹੈ। ਬ- ਤੇ ਇੱਥੇ ਕਿਸ ਕਿਸ ਚੀਜ਼ ਦੀ ਲੋੜ ਹੈ ਹੁਣ ਇਸ ਤੁਸੀਂ ਇਹ ਦੱਸੋ।
ਸਾਰੇ ਗੱਲਾਂ ਦੀ ਲੋੜ ਹੀ ਹੈ, ਜਿਹੜੇ ਆਉਂਦੇ ਨੇ ਤੇ ਉਹ ਫੇਰ ਇੱਥੋਂ ਤੱਕ ਪਹੁੰਚਾਉਂਦੇ ਹੀ ਨਹੀਂ।
ਨਹੀਂ ਆਉਂਦਾ?
ਨਾ।
ਤੇ ਚਲੋ, ਅਸੀਂ ਤਾਂ ਆਏ ਹਾਂ ਨਾ ਜੀ।
ਹਾਂ, ਜਿਹੜੇ ਆਂਦੇ ਉਹ ਵਾਪਸ ਭੇਜਦੇ ਵੀ ਇਹ ਠੀਕ ਨਾ, ਤੇ ਇਹ ਥੋੜਾ ਵੀ ਅੰਦਰ ਵੀ ਹੈ ਵੀ ਅੰਦਰ ਕੁਛ ਜਾਂ ਨਹੀਂ ਹੈ ਵੀ।
ਹੂੰ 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 ਠੀਕ ਹੈ, ਠੀਕ ਹੈ, ਚਲੋ।
ਕੋਈ ਨਹੀਂ, ਕੋਈ ਨਹੀਂ, ਸਾਫ ਹੋਇਆ।
ਜਿਹੜੇ ਆਂਦੇ ਨਾ ਉਹ ਸਾਰੇ ਉਧਰੋਂ ਜਿਹੜਾ ਵਾਪਸ ਵਾਪਸ ਭੇਜੀ ਦਿੰਦੇ ਨੇ।
ਅੱਛਾ, ਇਹ ਦੱਸੋ ਇਹ ਦੱਸੋ ਕਿ ਇਹ ਪਿੰਡ ਮਤਲਬ ਕਿਸ ਤਰ੍ਹਾਂ ਦਾ ਪਿੰਡ ਹੈ? ਇੱਥੇ ਕਾਫੀ ਚੰਗੇ ਚੰਗੇ ਮਤਲਬ ਹਾਈ ਪ੍ਰੋਫਾਈਲ ਲੋਕ ਰਹਿੰਦੇ ਨੇ ਕਿ ਗਰੀਬ?
ਹਾਈ ਹਾਈ ਵਾਲੀ ਤੁਸੀਂ ਗੱਲ ਹੀ ਛੱਡੋ।
ਮਜ਼ਦੂਰ ਤਬਕਾ ਜਾਂ ਜ਼ਿਮੀਦਾਰ ਲੋਕ?
ਹਾਂ, ਮਦਦ ਤੇ ਮਜ਼ਦੂਰ ਨੇ।
ਅੱਛਾ, ਤੇ ਕੀ ਕੰਮ ਕਰਦੇ ਨੇ ਲੋਕੀ ਜ਼ਿਆਦਾ ਇਧਰ?
ਕਈ ਇਹੋ ਦਿਹਾੜੀ ਤਾਂ ਪਾਈ ਹੈ।
ਅੱਛਾ ਜੀ।
ਇਹੋ ਮਜ਼ਦੂਰ ਬੰਦੇ।
ਅੱਛਾ ਅੱਛਾ।
ਬਾਹਰ ਲਿਆਈਏ, ਕਮਾਈਏ, ਖਾਈ ਲਓ, ਤੇ ਪਿੰਡ ਵਾਲੇ ਵੱਜਣ ਨਹੀਂ ਦੇਣਾ ਲਾਗੇ।
ਹੂੰ ਹੂੰ ਹੂੰ, ਹੂੰ।
ਸਹੀ ਗੱਲ ਆ।
ਠੀਕ ਹੈ, ਠੀਕ ਹੈ, ਠੀਕ।
ਮਜ਼ਦੂਰੀ ਕਰਨ ਲਈ ਵੀ ਬੰਗਾਲ ਜਾਂ ਉੱਧਰ ਜਾਣਾ।
ਹਾਂ, ਤੇ ਬਾਹਰ ਵਾਲੇ ਲਿਆਏ।
ਅਸੀਂ ਆਏ ਹਾਂ ਪਿੰਡ ਕਾਸੀ ਬਰਮਾ।
सर, आज भारत पाक सीमा जीरो लाइन पर बसे काशी बर्मा गांव में पहुंचे हैं राहत सामग्री बांटने।
ਅਸੀਂ-
कैसा लग रहा है, क्या संदेश है?
ਅਸੀਂ ਕਾਸੀ ਬਰਮਾ ਪਿੰਡ ਆਏ ਹਾਂ ਔਰ ਇਹ ਬਿਲਕੁਲ ਐਲਓਸੀ ਤੇ ਹੈ ਔਰ ਸਾਹਮਣੇ ਤੁਸੀਂ ਦੇਖ ਸਕਦੇ ਹੋ ਹਮ, ਪਾਕਿਸਤਾਨ ਹੈ ਔਰ ਇਸ ਪਿੰਡ ਦੇ ਵਿੱਚ ਵੀ ਫਲੱਡ ਦਾ ਕਾਫੀ ਜ਼ਿਆਦਾ ਪ੍ਰਕੋਪ ਸੀ ਔਰ ਇਹ ਥੋੜਾ ਨੈਗਲੈਕਟਡ ਏਰੀਆ ਹੈ, ਕਿਉਂਕਿ ਲੋਕ ਜਦੋਂ ਆਉਂਦੇ ਨੇ ਤਾਂ ਮੇਨ ਰੋਡ ਤੇ ਹੀ ਰਾਹਤ ਸਮੱਗਰੀ ਦੇ ਕੇ ਜਾਂਦੇ ਨੇ ਔਰ ਸੰਸਥਾਵਾਂ ਵੱਲੋਂ ਕਾਫੀ ਵਧੀਆ ਕੰਮ ਕੀਤਾ ਜਾ ਰਿਹਾ ਹੈ। ਅਸੀਂ ਕਥਲੌਰ ਤੋਂ ਵੀ ਅਮ, ਕਥਲੌਰ, ਕੋਲੀਆ ਮੋੜ, ਮਰਾੜਾ, ਮਕੌੜਾ, ਇਹ ਸਾਰਾ ਏਰੀਆ ਗੁਰਦਾਸਪੁਰ, ਪਠਾਨਕੋਟ ਦਾ ਵੇਖਦੇ ਹੋਏ ਆਏ ਹਾਂ ਔਰ ਇਹ ਸਭ ਤੋਂ ਨੈਗਲੈਕਟਡ ਜਿਹੜਾ ਪਿੰਡ ਹੈ ਜਿੱਥੇ ਰਾਹਤ ਸਮੱਗਰੀ ਨਹੀਂ ਪਹੁੰਚੀ ਔਰ ਬਾਅਦ ਦੇ ਵਿੱਚ ਵੀ ਜਦੋਂ ਪਾਣੀ ਮੰਨ ਲਓ ਉਤਰ ਗਿਆ ਤੇ ਇੱਥੇ ਨਹੀਂ ਪਹੁੰਚਿਆ, ਤਾਂ ਅਸੀਂ ਪਤਾ ਕਰਕੇ, ਕਿਉਂਕਿ ਮੈਨੂੰ ਇਸ ਕਰਕੇ ਨੌਲੇਜ ਹੈ, ਮੈਂ ਕਿਉਂਕਿ ਮੈਂ ਡੀਆਈਜੀ ਬਾਰਡਰ ਰੇਂਜ ਰਿਹਾ ਹਾਂ ਔਰ ਐਸਐਸਪੀ ਗੁਰਦਾਸਪੁਰ, ਤਾਂ ਮੈਨੂੰ ਕੁਝ ਲੋਕਾਂ ਦੇ ਫੋਨ ਵੀ ਆਏ ਤੇ ਇਸ ਕਰਕੇ ਅਸੀਂ ਕਾਸੀ ਬਰਮਾ ਪਿੰਡ ਆਏ ਹਾਂ ਔਰ ਇਹ ਬਿਲਕੁਲ ਜੋ ਲਾਈਨ ਆਫ ਕੰਟਰੋਲ ਹੈ, ਲਾਈਨ ਆਫ ਕੰਟਰੋਲ ਕਹੋ, ਇਹ ਤਾਂ ਮਤਲਬ ਪਾਕਿਸਤਾਨ ਦਾ ਬਾਰਡਰ ਕਹ ਲਓ, ਐਲਓਸੀ ਤਾਂ ਉਧਰ ਕਸ਼ਮੀਰ ਸਾਈਡ ਦੇ ਵਿੱਚ ਹੈ। ਕਸ਼ਮੀਰ ਦਾ ਏਰੀਆ ਵੀ ਇੱਥੋਂ ਮਤਲਬ ਅਮ, ਸ਼ੁਰੂ ਹੋ ਜਾਂਦਾ ਹੈ। ਤੇ ਜੋ ਕੁਝ ਵੀ ਰਾਸ਼ਨ ਸਾਮਗਰੀ ਅਸੀਂ ਲੈ ਕੇ ਆਏ ਹਾਂ, ਅਸੀਂ ਪਿੰਗਲਵਾੜਾ ਵੱਲੋਂ ਔਰ ਖਾਸ ਕਰਕੇ ਤੁਸੀਂ ਦੇਖੋ ਅੰਮ੍ਰਿਤਸਰੋਂ ਬਿਹਾਰ ਵਿਕਾਸ ਮੰਚ ਦੇ ਅਰਜੁਨ ਜਾਦਵ ਜੀ, ਸ਼ੁਕਲਾ ਜੀ ਔਰ ਮਾਸਟਰ ਜੀ, ਰਾਮਬਲੀ ਜੀ, ਧਰਮਿੰਦਰ ਜੀ, ਇਹ ਸਾਰੇ ਲੋਕ, ਇਹ ਦੇਖੋ, ਇਹ ਲੋਕ ਬਹੁਤ ਜ਼ਿਆਦਾ ਮਤਲਬ ਇਹਨਾਂ ਦੇ ਕੋਲ ਸਾਧਨ ਨਹੀਂ ਹੈ, ਲੇਕਿਨ ਇੱਕ ਜਜ਼ਬਾ ਹੈ ਤੇ ਇਹਨਾਂ ਨੇ ਮਤਲਬ ਜ਼ਿਆਦਾਤਰ ਲੋਕ ਦੇਖੋ ਜਿਨ੍ਹਾਂ ਨੇ ਇਹਦੇ ਵਿੱਚ ਸਹਿਯੋਗ ਸਹਿਯੋਗ ਦਿੱਤਾ ਹੈ। ਬਹੁਤ ਸਾਰੇ ਲੋਕ ਲੇਬਰ ਦਾ ਕੰਮ ਕਰਦੇ ਨੇ, ਲੇਕਿਨ ਜੋ ਹਾਲਾਤ ਇਹਨਾਂ ਨੇ ਦੇਖਿਆ ਤੇ ਜੋ ਸਾਡੇ ਟੀਮ ਲੀਡਰਸ ਨੇ, ਜਿਨ੍ਹਾਂ ਦਾ ਨਾਮ ਮੈਂ ਲਿਆ, ਆਪਣੇ ਅਰਜੁਨ ਜਾਦਵ ਜੀ, ਰਾਮ ਬਲੇ ਜੀ, ਸ਼ੁਕਲਾ ਜੀ ਕਿਧਰ ਗਏ?
ਹਾਂਜੀ ਹਾਂਜੀ ਸਰ।
ਸ਼ੁਕਲਾ ਜੀ, ਆਪ ਵੀ ਆ ਜਾਓ, ਸੰਜੇ ਸ਼ੁਕਲਾ ਜੀ। ਤੇ ਇਹਨਾਂ ਲੋਕਾਂ ਦਾ ਇੱਕ, ਰਾਮ ਪ੍ਰਵੇਸ਼ ਜੀ, ਇਹਨਾਂ ਲੋਕਾਂ ਦਾ ਇੱਕ ਜਜ਼ਬਾ ਹੈ ਔਰ ਕੁਝ ਸਾਮਗਰੀ ਪਿੰਗਲਵਾੜਾ ਤੋਂ ਅਸੀਂ ਲੈ ਕੇ ਆਏ ਹਾਂ। ਤੇ ਇਸ ਪਿੰਡ ਦੇ ਵਿੱਚ ਅਸੀਂ ਹਰ ਚੀਜ਼ ਔਰ ਖਾਸ ਕਰਕੇ ਜੋ ਅਮ, ਮਵੇਸ਼ੀਆਂ ਵਾਸਤੇ ਜੋ ਡੰਗ- ਉਹ ਹੈ, ਤੂੜੀ ਵਗੈਰਾ ਹੈ, ਪਸ਼ੂਆਂ ਦਾ ਜਿਹੜਾ ਚਾਰਾ ਹੈ, ਉਹ ਵੀ ਅਸੀਂ ਲੈ ਕੇ ਆਏ ਹਾਂ। ਤੇ ਇਹਨਾਂ ਨੂੰ ਇੱਕ ਸਿਸਟਮੈਟਿਕ ਤੌਰ ਤੇ ਇਹਨਾਂ ਨੂੰ ਇਹ ਕਰਨਾ ਹੈ। ਪ੍ਰਸ਼ਾਸਨ ਨੂੰ ਵੀ ਅਸੀਂ ਆਗਰਹ ਕਰਾਂਗੇ, ਕੱਲ ਪ੍ਰਧਾਨ ਮੰਤਰੀ ਜੀ ਨੇ ਵੀ ਆਉਣਾ ਹੈ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅਸੀਂ ਉਹਨਾਂ ਤੱਕ ਵੀ ਇਹ ਸੰਦੇਸ਼ਾ ਪਹੁੰਚਾਵਾਂਗੇ ਕਿ ਇਸ ਪਿੰਡ ਦਾ ਵੀ ਖਿਆਲ ਰੱਖਿਆ ਜਾਵੇ, ਕਿਉਂਕਿ ਬਿਲਕੁਲ ਇਹ ਬਾਰਡਰ ਦਾ ਏਰੀਆ ਹੈ, ਬਿਲਕੁਲ ਬਾਰਡਰ ਦਾ ਏਰੀਆ।
ਪਿੰਡਾਂ ਦੇ ਵਿੱਚ ਅ, ਘੁੰਮਦੇ ਪਏ ਹੋ ਕਾਫੀ ਪਿੰਡਾਂ ਦੇ ਵਿੱਚ, ਤਕਰੀਬਨ ਸਾਰੇ ਪਿੰਡ ਤੁਸੀਂ ਅ, ਹੋ ਕੇ ਆਏ ਹੋ, ਨਰੋਟ ਤੋਂ ਲੈ ਕੇ ਇੱਥੋਂ ਤੱਕ ਬਮਿਆਲ ਦੇ ਵੀ। ਕਿੱਦਾਂ ਦੇ ਹਾਲਾਤ ਹੈ ਲੋਕਾਂ ਦੇ, ਕਿੱਦਾਂ ਦੇ ਹਾਲਾਤ, ਘਰਾਂ ਦੇ ਕਿੱਦਾਂ ਦੇ ਹਾਲਾਤ ਹੈ, ਕਿੰਨਾ ਕੁ ਨੁਕਸਾਨ ਲੋਕਾਂ ਦਾ ਹੋਇਆ?
ਨਹੀਂ ਦੇਖੋ, ਸਭ ਤੋਂ ਵੱਡੀ ਜਿਹੜੀ ਗੱਲ ਹੈ ਨਾ, ਜੋ ਰਾਵੀ ਦਰਿਆ ਹੈ, ਅਸੀਂ ਦੇਖ ਚੁੱਕੇ ਹਾਂ, ਅਸੀਂ ਅਫਸਰ ਰਹੇ ਹਾਂ ਜੀ ਇੱਥੇ। ਔਰ ਜੋ ਤੁਸੀਂ ਬਮਿਆਲ ਵਗੈਰਾ ਦਾ ਇਹ ਜਿਹੜਾ ਮੋੜ ਦੇਖ ਰਹੇ ਹੋ, ਬਮਿਆਲ ਰੋਡ, ਇੱਥੇ ਅਸੀਂ ਆਧੀ ਆਧੀ ਰਾਤ ਨੂੰ ਪੈਟਰੋਲਿੰਗ ਕੀਤੀ ਹੈ, ਸਾਨੂੰ ਪਤਾ ਹੈ। ਔਰ ਜੋ ਤੁਸੀਂ ਬੰਦ ਹੈ ਜਾਂ ਜੋ ਵੀ ਏਰੀਆ ਹੈ, ਇੱਥੇ ਦੇਖੋ, ਪਿਛਲੇ ਪੰਦਰਾਂ ਸਾਲਾਂ ਤੋਂ ਮੈਂ ਦੇਖ ਰਿਹਾ ਹਾਂ, ਸਰਕਾਰ ਭਾਵੇਂ ਕਿਸੇ ਵੀ ਪਾਰਟੀ ਦੀ ਹੋਵੇ, ਇਲੀਗਲ ਮਾਈਨਿੰਗ ਬਹੁਤ ਜ਼ਿਆਦਾ ਹੁੰਦੀ ਰਹੀ ਹੈ। ਔਰ ਇਹਦੇ ਵਿੱਚ ਪ੍ਰਸ਼ਾਸਨ ਤੇ ਜਿਹੜੇ ਲੀਡਰ ਹੁੰਦੇ ਨੇ, ਇਹ ਸਾਰੇ ਰਲ ਮਿਲ ਕੇ ਕਰਦੇ ਨੇ ਜੀ। ਪ੍ਰਸ਼ਾਸਨ ਵੀ ਉਸੇ ਤਰੀਕੇ ਦੇ ਨਾਲ, ਚਾਹੇ ਉਹ ਡਿਪਟੀ ਕਮਿਸ਼ਨਰ ਦਾ ਦਫ਼ਤਰ ਹੋਵੇ, ਚਾਹੇ ਉਹ ਐਸਐਸਪੀ ਦਾ ਦਫ਼ਤਰ ਹੋਵੇ ਜਾਂ ਕੋਈ ਵੀ ਮਤਲਬ ਅਮਲਾ ਹੋਵੇ, ਇਹ ਸਾਰੇ ਰਲੇ ਹੋਏ ਹੁੰਦੇ ਨੇ। ਪੋਲਿਟਿਕਸ ਇਹਦੇ ਵਿੱਚ ਸਾਰੀ ਰਲੀ ਹੋਈ ਹੁੰਦੀ ਹੈ ਤੇ ਇਲੀਗਲ ਮਾਈਨਿੰਗ ਕਰਕੇ ਜ਼ਿਆਦਾ ਹੋਇਆ ਹੈ। ਦੂਸਰਾ, ਜੋ ਨਹਿਰ ਵਗੈਰਾ ਹੈ ਨਾ, ਉਹਨੂੰ ਸਾਫ਼ ਕੀਤਾ ਜਾਂਦਾ ਹੈ ਮਾਰਚ ਅਪ੍ਰੈਲ ਦੇ ਮਹੀਨੇ ਦੇ ਵਿੱਚ। ਦੇਖੋ, ਅਸੀਂ ਅਫਸਰ ਰਹੇ ਹਾਂ ਪਹਿਲਾਂ ਵੀ, ਚੀਫ ਮਿਨਿਸਟਰ ਜੋ ਪੁਰਾਣੇ ਹੁੰਦੇ ਸੀਗੇ, ਅਸੀਂ ਕੰਮ ਕੀਤਾ ਹੋਇਆ ਹੈ। ਮੈਂ ਬਾਦਲ ਸਾਹਿਬ ਦਾ ਨਾਮ ਲਵਾਂਗਾ ਕਿਉਂਕਿ ਦੁਨੀਆ ਦੇ ਵਿੱਚ ਨਹੀਂ ਰਹੇ, ਲੇਕਿਨ ਉਹਨਾਂ ਨੂੰ ਹਰ ਚੀਜ਼ ਤੇ ਕਮਾਂਡ ਸੀਗਾ। ਉਹ ਆਪ ਜਦੋਂ ਤੱਕ ਉਹ ਕਮਾਂਡ ਦੇ ਵਿੱਚ ਸੀਗੇ, ਜਦੋਂ ਉਹਨਾਂ ਦੀ ਨਵੀਂ ਪੀੜ੍ਹੀ ਕਮਾਂਡ ਦੇ ਵਿੱਚ ਆ ਗਈ, ਉਹ ਵੀ ਖਤਮ ਹੋ ਗਿਆ। ਲੇਕਿਨ ਇਹ ਨਹਿਰ ਵਗੈਰਾ ਦੀ ਸਫਾਈ ਮਾਰਚ ਅਪ੍ਰੈਲ ਦੇ ਵਿੱਚ ਹੋ ਜਾਂਦੀ ਸੀ ਔਰ ਇਹ ਬੰਦ ਵਗੈਰਾ ਦਾ ਵੀ ਜਿੱਥੇ ਕਮੀ ਬੇਸ਼ੀ ਰਹਿੰਦੀ ਸੀ, ਮਾਰਚ ਅਪ੍ਰੈਲ ਤੱਕ, ਮਈ ਮਹੀਨੇ ਤੱਕ ਇਹ ਸਾਰਾ ਦਰੁਸਤ ਹੋ ਜਾਂਦਾ ਸੀ। ਤੇ ਟੋਟਲੀ ਤੁਸੀਂ ਦੇਖੋਗੇ ਪ੍ਰਸ਼ਾਸਨ ਦੀ ਲਾਪਰਵਾਹੀ ਹੈ। ਔਰ ਕਾਗਜ਼ਾਂ ਦੇ ਵਿੱਚ ਕੀ ਹੋਇਆ ਹੈ, ਮੈਂ ਮੈਨੂੰ ਨਹੀਂ ਪਤਾ ਹੈ। ਹੋ ਸਕਦਾ ਹੈ ਕਿ ਇਹਨਾਂ ਨੇ ਕਾਗਜ਼ਾਂ ਦੇ ਵਿੱਚ ਉਹ ਨਹਿਰਾਂ ਦੀ ਸਫਾਈ ਵੀ ਕਰ ਲਈ ਹੋਵੇ, ਜਿਹੜੇ ਬਾਂਧ ਨੇ ਉਹਦੀ ਮੁਰੰਮਤ ਵੀ ਕਰ ਲਈ ਹੋਵੇ, ਇਹ ਮੈਨੂੰ ਨਹੀਂ ਪਤਾ ਹੈ। ਲੇਕਿਨ ਜਦੋਂ ਕੋਈ ਜਾਂਚ ਕਮਿਸ਼ਨ ਬੈਠੂਗਾ, ਫਿਰ ਪਤਾ ਲੱਗਣਾ ਹੈ। ਲੇਕਿਨ ਜੋ ਕੁਝ ਹੋਇਆ ਹੈ, ਇਹ ਨੈਗਲੈਕਟ ਕਰਕੇ ਹੋਇਆ ਹੈ ਜੀ, ਨੈਗਲੈਕਟ ਕਰਕੇ ਹੋਇਆ ਹੈ ਔਰ ਕਰਪਸ਼ਨ ਕਰਕੇ ਹੋਇਆ ਹੈ। ਲੇਕਿਨ ਤੁਸੀਂ ਦੇਖੋ, ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਆ ਗਿਆ, ਉਹ ਵਿਅਕਤੀ ਪਰੇਸ਼ਾਨ ਹੋ ਜਾਂਦਾ ਹੈ। ਤੇ ਇੱਥੇ ਅਸੀਂ ਦੇਖੋ ਮਰਾੜਾ, ਮਕੌੜਾ, ਕੋਲੀਆਂ, ਪੰਮਾ ਔਰ ਹੁਣ ਅਸੀਂ ਕਾਸ਼ੀ ਬਰਮਾ ਪਿੰਡ ਆਏ ਹਾਂ। ਦੇਖੋ, ਤੇ ਇਹਨਾਂ ਲੋਕਾਂ ਦੀ ਅਗਲੀ ਜਨਰੇਸ਼ਨ ਵੀ ਤਬਾਹ ਹੋ ਜਾਂਦੀ ਹੈ। ਇਹਨਾਂ ਨੂੰ ਦੁਬਾਰਾ ਭਾਵੇਂ ਅਸੀਂ ਜੋ ਮਰਜ਼ੀ ਕੰਪਨਸੇਸ਼ਨ ਦਈਏ, ਅਸੀਂ ਜੋ ਮਰਜ਼ੀ ਮਤਲਬ ਰਾਹਤ ਸਮੱਗਰੀ ਪ੍ਰੋਵਾਈਡ ਕਰੀਏ, ਇਹ ਨਾ ਲੋਕਾਂ ਨੂੰ ਟਾਈਮ ਲੱਗੂਗਾ, ਦੁਬਾਰਾ ਮੇਨ ਸਟ੍ਰੀਮ ਦੇ ਵਿੱਚ ਆਉਣ ਦੇ ਵਿੱਚ ਟਾਈਮ ਲੱਗੇਗਾ।
ਮੇਰਾ ਇੱਕ ਸਵਾਲ ਹੈ ਇੱਥੇ ਲਾਸਟ ਦੇ ਵਿੱਚ ਕਿ ਪਿਛਲੇ ਦਿਨੀ ਬੜੇ ਚਰਚਾ 'ਚ ਰਿਹਾ ਮੁੱਖ ਮੰਤਰੀ ਦਾ ਜਹਾਜ਼, ਇੱਥੇ ਲੋਕ ਪਿੰਡਾਂ ਦੇ ਵਿੱਚ ਕਹਿੰਦੇ ਪਏ ਆ।
ਨਹੀਂ, ਦੇਖੋ ਮੈਨੂੰ ਦੇਖੋ ਮੈਂ ਮੇਰੀ ਗੱਲ ਤਾਂ ਸੁਣੋ।
ਨਹੀਂ, ਇੱਕ ਸਵਾਲ ਹੈ, ਤੁਸੀਂ ਪਹੁੰਚੇ ਹੋ, ਤੁਸੀਂ ਉਸ ਪਿੰਡ ਦੇ ਵਿੱਚ ਪਹੁੰਚੇ ਹੋ ਜਿੱਥੇ ਕੋਈ ਵੀ ਨਹੀਂ ਪਹੁੰਚਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਅਸੀਂ ਸੁਣੋ, ਅਸੀਂ ਅਸੀਂ ਕੋਈ ਇੱਥੇ ਰਾਜਨੀਤੀ ਨਹੀਂ ਕਰਨੀ ਹੈ। ਜਹਾਜ਼ ਕਿਸੇ ਵੀ ਥਾਂ ਤੇ ਜਾਵੇ, ਹੈਲੀਕਾਪਟਰ ਕਿਸੇ ਵੀ ਥਾਂ ਤੇ ਜਾਵੇ, ਲੋਕਾਂ ਨੂੰ ਰਾਹਤ ਸਮੱਗਰੀ ਸੰਸਥਾਵਾਂ ਵੱਲੋਂ ਜ਼ਿਆਦਾ ਪ੍ਰੋਵਾਈਡ ਕੀਤਾ ਜਾ ਰਿਹਾ ਹੈ। ਉਸੇ ਮਤਲਬ ਸਿਲਸਿਲੇ ਦੇ ਵਿੱਚ ਅਸੀਂ ਵੀ ਆਏ ਹਾਂ। ਮੈਨੂੰ ਜਾਣਕਾਰੀ ਸੀਗੀ ਔਰ ਅਮ, ਕਾਫੀ ਲੋਕ ਜੋ ਸਾਡੇ ਨਾਲ ਸਹਿਯੋਗੀ ਆਏ ਨੇ, ਉਹਨਾਂ ਨੂੰ ਇਹ ਲੱਗ ਰਿਹਾ ਸੀ ਕਿ ਕਿਸ ਤਰ੍ਹਾਂ ਕਿੱਥੇ ਲੈ ਕੇ ਜਾ ਰਹੇ ਨੇ, ਲੇਕਿਨ ਐਕਚੁਅਲ ਥਾਂ ਤੇ ਅਸੀਂ ਜਿੱਥੇ ਘੱਟ ਰਾਹਤ ਸਮੱਗਰੀ ਆਈ ਹੈ ਔਰ ਜਿੱਥੇ ਘੱਟ ਲੋਕ ਆਏ ਨੇ।
ਇੱਥੋਂ ਤੱਕ ਸਰ ਕੋਈ ਪਹੁੰਚਦਾ ਹੀ ਨਹੀਂ।
ਤੇ ਨਹੀਂ ਪਹੁੰਚਦਾ ਹੈ, ਠੀਕ ਹੈ, ਤਾਂ ਹੀ ਅਸੀਂ ਆਏ ਹਾਂ ਨਾ ਜੀ।
ਨਹੀਂ ਪਹੁੰਚਦਾ ਹਾਂਜੀ, ਬੜੀ ਮਿਹਰਬਾਨੀ ਸਰ, ਤੁਸੀਂ ਆ ਕੇ ਦੇਖਿਆ ਤਾਂ ਹੈ ਨਾ।
ਸਾਨੂੰ ਨੌਲੇਜ ਹੈ ਨਾ ਜੀ, ਸਾਨੂੰ ਪਤਾ ਹੈ। ਤਾਂ ਅਸੀਂ ਹਰ ਪਾਸੇ ਗਏ ਹਾਂ। ਦੇਖੋ, ਮਰਾੜਾ ਵੀ ਗਏ ਹਾਂ, ਮੁਕ- ਮਕੌੜਾ ਵੀ ਗਏ ਹਾਂ, ਕੋਲੀਆਂ ਵੀ ਗਏ ਹਾਂ, ਪੰਮਾ ਵੀ ਗਏ ਹਾਂ, ਫਤਿਹਪੁਰ ਹੋ ਕੇ ਅਸੀਂ ਬਮਿਆਲ ਰੋਡ ਤੋਂ ਅਸੀਂ ਇੱਥੇ ਤੱਕ ਪਹੁੰਚੇ ਹਾਂ।
ਕੋਈ ਵੀ ਨਹੀਂ ਪੁੱਛਿਆ। ਹਾਂਜੀ।
ਸਾਹਮਣੇ ਬਾਰਡਰ ਹੈ, ਤੁਸੀਂ ਦੇਖ ਸਕਦੇ ਹੋ। ਤੇ ਅਸੀਂ ਜਦੋਂ ਸਰਵਿਸ ਦੇ ਵਿੱਚ ਸੀਗੇ, ਪੁਲਿਸ ਸਰਵਿਸ, ਚਾਹੇ ਮੈਂ ਡੀਆਈਜੀ ਸੀਗਾ, ਐਸਐਸਪੀ ਸੀਗਾ, ਅਸੀਂ ਫ੍ਰੀਕੁਐਂਟਲੀ ਇਸ ਏਰੀਆ ਦੇ ਵਿੱਚ ਅਸੀਂ ਆਉਂਦੇ ਸੀ ਔਰ ਮੈਨੂੰ ਸਾਰਾ ਨੌਲੇਜ ਸੀਗਾ। ਇਸ ਕਰਕੇ ਮੈਂ ਕਿਹਾ ਕਿ ਔਰ ਕਈ ਫੋਨ ਮੈਨੂੰ ਆਏ ਤੇ ਚਲੋ ਜੋ ਅਸੀਂ ਕਰ ਸਕਦੇ ਹਾਂ ਉਹ ਵੀ ਕਰਾਂਗੇ ਔਰ ਇਸ ਤੋਂ ਬਾਅਦ ਵੀ ਕਈ ਸੰਸਥਾਵਾਂ ਨੂੰ ਅਸੀਂ ਦੱਸਾਂਗੇ ਕਿ ਇਧਰ ਆ ਕੇ ਰਾਹਤ ਸਮੱਗਰੀ ਦਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਆਏ ਦਾ ਵੀ ਹੋਵੇ ਤਾਂ ਵੀ ਵਾਪਸ ਭੇਜ ਦੇਣਾ ਵੀ ਇੱਥੇ
Thank you, thank you.
ਇੱਥੋਂ ਤੱਕ ਪਹੁੰਚਦਾ ਹੀ
ਕਿੱਥੋਂ ਤੱਕ ਪੁੱਜਣ ਨਹੀਂ ਦਿੰਦੇ, ਇੱਥੋਂ ਤੱਕ ਪੁੱਜਣ ਨਹੀਂ
ਮਾਤਾ ਜੀ, ਇੱਧਰ ਆਓ, ਇੱਕ ਮਿੰਟ, ਇੱਧਰ ਆਓ, ਇੱਧਰ ਆਓ,
ਸਾਹਿਬ ਚੱਲੇ, ਸਾਹਿਬ ਚੱਲ ਕੇ ਆਏ ਨਾ, ਕੋਈ ਨਹੀਂ ਆਇਆ।
ਦਿੰਦੇ। ਜੇ ਦਿੱਤੇ ਦਾ ਵੀ ਹੋਵੇ।
ਇੱਧਰ ਆਓ, ਇੱਧਰ ਆਓ ਨਾ, ਇੱਧਰ ਆਓ,
ਇੱਥੇ ਇੱਥੇ ਸਰ ਦੇ ਨਾਲ ਆਓ, ਸਰ ਦੇ ਨਾਲ ਬੋਲੋ।
ਅੱਗੇ ਆਓ ਜਿਹੜੇ ਵੀ
ਹਾਂਜੀ ਮਾਤਾ ਜੀ, ਦੱਸ ਦਿਓ ਕਿਹੜਾ ਪਿੰਡ ਹੈ ਔਰ ਅੱਜ ਅ, ਪਹੁੰਚੇ ਨੇ ਇੱਥੇ ਤੁਹਾਡੀ ਰਾਹਤ ਦਾ ਸਮੱਗਰੀਆਂ ਲੈ ਕੇ, ਕੀ ਕਹਿਣਾ ਚਾਹੁੰਦੇ?
ਆਪਣਾ ਅਸੀਂ ਕਾਂਸ਼ੀ ਬਾੜਮਾ ਦੇ ਰਹਿਣ ਵਾਲੇ ਹਾਂ। ਇਹ ਕਾਂਸ਼ੀ ਬਾੜਮਾ ਹੈ। ਜਦੋਂ ਜੇ ਕੋਈ ਮਿਨਿਸਟਰ, ਜੇ ਕੋਈ ਵੀ ਮਤਲਬ ਆਂਦਾ ਹੈ, ਇੱਧਰ ਕੋਈ ਨਹੀਂ ਪਹੁੰਚਦਾ। ਇਹ ਪਾਣੀ ਇੱਥੋਂ ਇੱਥੋਂ ਤੱਕ ਆਂਦਾ ਹੈ, ਇੱਧਰ ਤਾਂ ਸਾਰੇ ਡੁੱਬ ਜਾਂਦੀ ਹੈ ਜਗ੍ਹਾ।
ਪਿੱਛੋਂ ਪਿੱਛੇ ਮੁੜੀ ਚਲੀ ਜਾਂਦੇ। ਹਾਂ, ਪੂਰੀ ਫੇਰੀ ਹੈਗੀ ਹੈ।
ਇਹ ਮੇਰਾ ਘਰ ਹੈ, ਪਾਣੀ ਵੱਜਿਆ, ਕੰਧ ਬਿਲਕੁਲ ਅੱਧੀ ਟੁੱਟ ਗਈ ਹੈ, ਡਿੱਗਣ ਵਾਲਾ ਹੈ। ਸਮਾਨ ਅੱਧਾ ਅੰਦਰ ਪਿਆ ਹੈ, ਅੱਧਾ ਬਾਹਰ ਪਿਆ ਹੈ। ਇਹ ਮੁੰਡਾ ਇੱਥੇ ਖੜਾ ਹੈ, ਇਹ ਵਿਚਾਰਾ ਇੱਥੋਂ ਡਿੱਗ ਪਿਆ ਪਾਣੀ ਦੇ ਵਿੱਚ। ਆਹ ਗਲੀ ਵਿੱਚ, ਗਲੀ ਵੀ ਤਾਂ ਡਿੱਗਣ ਵਾਲੀ ਹੈ।
ਇੱਥੋਂ ਆ ਤੇ ਇੱਥੋਂ ਫੜਿਆ।
ਇੱਧਰ ਕੋਈ ਨਹੀਂ ਆਂਦਾ, ਕੋਈ ਨਹੀਂ ਪੁੱਛਦਾ। ਅਗਰ ਉਹ ਜੇ ਕੁਛ ਦੇਣ ਆਉਂਦੇ ਆ ਰਾਸ਼ਨ ਪਾਣੀ, ਪਿੱਛੋਂ ਹੀ ਮੋੜ ਦਿੰਦੇ ਆ, ਕਹਿੰਦੇ ਇੱਧਰ ਕੋਈ ਨਹੀਂ ਮਰਿਆ, ਇੱਥੇ ਕੋਈ ਨਹੀਂ, ਕਿਸੇ ਨੂੰ ਕਿਸੇ ਦੀ ਜ਼ਰੂਰਤ ਨਹੀਂ ਹੈਗੀ।
ਆ ਪਿੱਛੋਂ ਮੋੜੀ ਹਟਦੇ ਤੇ ਇਹ ਬੜੇ ਸੌਖੇ ਨੇ।
ਅਸੀਂ ਬਾਹਰ ਨਹੀਂ ਨਿਕਲ ਸਕਦੇ ਪਾਣੀ ਵਿੱਚੋਂ। ਸਾਡੇ ਚਾਰ ਚੁਫੇਰੇ ਏਰੀਏ 'ਚ ਪਾਣੀ ਹੁੰਦਾ ਹੈ, ਜਿਨ੍ਹਾਂ ਦੇ ਘਰੇ ਉਹ ਹੁੰਦਾ ਆ ਉਹ।